ਭਾਈ ਸਾਰਿਆਂ ਨੂੰ ਜਿੰਨੇ ਚੈਨਲ ਤੇ ਜੁੜੇ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਭੇਜਣਾ ਕੋਈ ਨਾ ਕੋਈ ਰਕਮ ਦਾ। ਜੇ ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਵੀ ਜ਼ਰੂਰ ਕਰਨੀ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਦੋ ਵਾਰ।
ਸਤਿ ਸ੍ਰੀ ਅਕਾਲ ਭਾਈ।
ਹਾਂ ਮੰਮੀ, ਅੱਜ ਆਪਾਂ ਗੱਲਾਂ, ਤੁਸੀਂ ਕਹਿੰਦੇ ਸੀ ਮੈਂ ਪੁਰਾਣੇ ਸਮਿਆਂ 'ਚ ਊਠਾਂ ਤੇ ਜੰਨ ਜਾਂਦੀ ਜਾਂ ਕਿਵੇਂ, ਹਨਾ? ਤੁਹਾਨੂੰ ਤਾਂ ਪਤਾ ਹੀ ਹੋਊਗਾ ਵੀ ਸੁਣਿਆ ਹੋਊ, ਹਨਾ ਤੁਸੀਂ ਵੀ ਕਿਵੇਂ ਕੁਛ ਹੁੰਦਾ ਹੈ।
ਸਾਡਾ ਬਾਪੂ ਵੀ ਬਾਹਲਾ ਮਖੌਲੀ ਸੀ, ਉਹ ਵੀ ਦੱਸ ਦਿੰਦਾ ਸੀ।
ਅੱਛਾ।
ਤੇ ਬੇਬੇ ਵੀ ਦੱਸ ਦਿੰਦੀ ਸੀ।
ਅੱਛਾ।
ਤੇ ਜਦੋਂ ਭਾਈ ਦੇਖੀਂ ਊਠਾਂ ਤੇ ਜੰਨ ਗਈ ਸੀ, ਬੇਬੇ ਦੱਸਦੀ ਹੁੰਦੀ ਮੇਰੀ।
ਉਹ ਤਾਂ 3 ਦਿਨ ਰਹਿੰਦੀ ਭੈਣੇ ਜੰਨ ਨਾਲੇ। ਹਾਂ, ਊਠਾਂ ਤੇ ਜਾ ਕੇ 3 ਦਿਨ ਜੰਨ ਰਹਿੰਦੀ।
ਅੱਛਾ, 3 ਦਿਨ ਉੱਥੇ ਰਹਿੰਦੇ?
ਹਾਂ, 3 ਦਿਨ, 3 ਦਿਨਾਂ ਤੀਜੇ
ਅੱਗੇ ਕਿਹੜਾ ਗੁਲਾਬ ਜਾਮਣ ਆਉਂਦੇ ਆ ਬਾਈ?
ਹਾਂ।
ਅੱਗੇ ਤਾਂ ਪਰਾਤ
ਲੱਡੂ ਰੋੜ੍ਹੀ ਆ।
ਪਰਾਤ ਭਰ ਕੇ ਲੱਡੂਆਂ ਦੀ ਲੈ ਜਾਂਦੇ।
ਰੋੜ੍ਹੀ ਆਂਦੇ ਬਸ।
ਤੇ ਜਲੇਬੀਆਂ ਦੀ ਲੈ ਜਾਂਦੇ।
ਫੜਾ ਫੜਾ।
ਅੱਛਾ।
ਤੇ ਥਾਲ ਫੜਾ ਫੜਾ ਜਲੇਬੀਆਂ ਤੇ ਲੱਡੂ ਸਿੱਟੀ ਜਾਂਦੇ ਤੇ ਉਹ ਖਾਈ ਜਾਂਦੇ।
ਅੱਛਾ, ਬਰਾਤ ਨੂੰ ਵੀ?
ਸਾਰੇ ਬਸ।
ਹਾਂ। ਮੈਨੂੰ ਲੱਗਦੀ ਹੈ 3 ਦਿਨਾਂ ਚ ਕੁਆਟਰ ਲੱਡੂ ਖਾ ਜਾਂਦੇ ਹੋਣਗੇ।
ਹਾਂ, ਸਹੀ ਗੱਲ ਹੈ ਨਾ।
ਹਨਾ?
ਹਾਂ, ਇਹ ਤਾਂ
ਤੇ ਬਾਪੂ ਦਾ ਬਈ ਸਾਰੀਆਂ ਬਾਪੂ ਦਾ ਸਾਰੀਆਂ ਗੱਲਾਂ ਚ ਬਾਹਲੇ ਮਖੌਲੀ ਸੀ, ਪਤਾ ਨਹੀਂ ਤਾਂ ਝੂਠੀਆਂ ਬਣਾ ਬਣਾ ਛੱਡਦਾ ਸੀ, ਪਤਾ ਨਹੀਂ ਸੱਚੀਆਂ ਸੀ।
ਮਾਹੌਲ ਸੀ
ਅੱਛਾ, ਨਾਨਾ?
ਨਾਨਾ, ਹਾਂ, ਤੁਹਾਡਾ।
ਹਾਂ।
ਤੇ ਉਹ ਬੇਬੇ ਕਹਿੰਦੀ ਜਦੋਂ ਬਰਾਤ ਗਈ ਤੇ ਪਹਿਲਾਂ ਜਮਾਂ ਮੂਹਰੇ ਊਠ ਤੇਰੇ ਬਾਪੂ ਦਾ।
ਅੱਛਾ।
ਸਿਹਰੇ ਬੰਨ੍ਹੇ ਹੋਏ ਸੀ, ਤਾਹਾਂ ਪੱਗ ਚਿੱਟੀ।
ਅੱਛਾ, ਸਿਹਰਿਆਂ ਨਾਲ ਚਿੱਟੀ ਪੱਗ ਬੰਨ੍ਹਤੀ।
ਤੇ ਜਦੋਂ ਮਾਂ ਨਹੀਂ ਸੀ, ਬਾਪ ਨਹੀਂ ਸੀ।
ਅੱਛਾ ਜੀ।
ਕਿਸੇ ਨੇ ਐਂ
ਛੋਟੇ ਛੋਟੇ ਨੇ ਮੁੱਕ ਵੀ ਤੇ ਨਾਨੇ ਦੀ ਮਾਂ ਨਾਲੇ ਬਾਪੂ ਛੋਟੇ ਛੋਟੇ ਸੀਗੇ ਤੇ ਮੇਰੀ ਭੂਆ ਨੇ ਪਾਲੇ ਵਿਚਾਰੀ ਨੇ।
ਅੱਛਾ।
ਭੂਆ ਨੇ ਪਾਲ ਕੇ ਵੱਡੇ ਕਰੇ, ਫਿਰ ਬਾਪੂ ਦੇ ਵਿਆਹ ਵੇਲੇ ਹੀ ਛੱਡ ਕੇ ਗਏ ਸੀਗੇ ਇੱਥੇ ਖਾਰੇ ਤਾਂ ਫਿਰ।
ਪੂਰੇ ਲਹਿਰੇ 30 ਸਾਲ ਲਾ ਆਏ ਸੀ। ਧੰਨਵਾਦ ਲਹਿਰਿਆਂ ਦਾ ਬਈ ਜਿੰਨਾ ਪਾਲ ਰਖਾ ਤੇ।
ਮੁਹੱਬਤ ਲਹਿਰੇ।
ਫੁੱਫੜ ਵੀ ਬਾਹਲਾ ਚੰਗਾ ਸੁਭਾਅ ਸੀ ਵਿਚਾਰੇ ਦਾ, ਇੰਨਾ ਚੰਗਾ ਸੀ ਜਿੰਨਾ ਵੀ ਕਹਿ ਲਈਏ।
ਤੇ ਫਿਰ ਭਾਈ ਇੱਕ ਵਾਰੀ ਨਰਮਾ ਚੁਗਦੇ ਸੀ।
ਹਾਂ।
ਤੇ ਬਾਪੂ ਗੱਲਾਂ ਕਰਨ ਲੱਗ ਗਿਆ, ਕਹਿੰਦਾ ਇਹਨੂੰ ਤਾਂ ਮੈਂ ਗੋਗਾ ਨੂੰ ਦੇਖ ਆਇਆ ਸੀ।
ਅੱਛਾ।
ਤੇ ਕਹਿੰਦਾ ਮੈਂ ਤਾਂ ਜਾਣਾ ਤਾਂ ਹੋਰ ਰਾਹ ਸੀ, ਮੈਂ ਆਖਿਆ ਵੀ ਇੱਧਰ ਕਹਿੰਦੇ ਨੇ ਖੂਹ ਕੋਲੇ ਜੋ ਉਹਨਾਂ ਦਾ ਘਰ ਹੈ।
ਹਾਂ।
ਤੇ ਕਹਿੰਦਾ ਪਾਥੀਆਂ ਪੱਥੀ ਜਾਵੇ।
ਨਾਨੀ?
ਨਾਨੀ ਹੋਰ। ਕਹਿੰਦਾ ਭਾਈ ਆਹ ਇਸ ਪਿੰਡੋਂ, ਇਸ ਘਰਾਂ ਚ ਵੀ ਖਾਰੇ ਕੁੜੀ ਮੰਗੀ ਆ, ਕਿਹਦੀ ਮੰਗੀ ਆ? ਹੁੱਬ ਕੇ ਦੱਸਿਆ, ਕਹਿੰਦੀ ਮੈਂ।
ਕਹਿੰਦੀ ਮੈਂ ਮੰਗੀ ਆ, ਨਾਨੀ ਕਹਿੰਦੇ। ਅੱਛਾ।
ਨਾਨੀ ਕਹਿੰਦੀ ਮੈਂ ਮੰਗੀ ਆ।
ਅੱਛਾ।
ਤੇ ਕਹਿੰਦਾ ਪਾਥੀਆਂ ਕਿਸੇ ਕੰਮ ਦੀਆਂ ਨਹੀਂ, ਮੈਂ ਤਾਂ ਉਹਦੀ ਦੇਖ ਲਈ ਵੀ ਇਹ ਤਾਂ ਗੋਗਾ ਹੀ ਆ।
ਅੱਛਾ, ਨਾਨਾ ਕਹਿੰਦਾ।
ਘੋਗੇ ਜਿਹੇ ਬਣਾਈ ਜਾਵੇ ਕਹਿੰਦਾ।
ਅੱਛਾ।
ਤੇ ਕਹਿੰਦਾ ਹੋਰ ਵਾਲੀ ਦੁਨੀਆ ਹੁੰਦੀ ਤਾਂ ਐਂ ਮੁੜ ਕੇ ਫਿਰ ਤੂੰ ਕਿੱਥੋਂ।
ਹਾਂ।
ਹਾਂ, ਤੇ ਜਾ ਕੇ ਨੀ ਬੇਬੇ ਕਹਿੰਦੀ, ਊਠਾਂ ਵਾਲਾ ਭਾਈ ਲੰਘਿਆ ਸੀ ਤੇ ਉਹ ਕਹਿੰਦਾ ਵੀ ਇੱਥੋਂ ਕੁੜੀ ਮੰਗੀ ਆ।
ਅੱਛਾ।
ਤੇ ਕਹਿੰਦੀ ਮੈਂ ਤਾਂ ਕਹਿ ਤਾ ਵੀ ਮੈਂ ਮੰਗੀ ਆ। ਵੀ ਫਿਰ ਉਹ ਭਾਈ ਬਾਣੀਆਂ ਦੀ ਬੁੜੀ ਆਈ, ਬਾਣੀਆਂ ਦੀ, ਮਤਲਬ ਬਾਣੀਏ ਵਿਚੋਲੇ ਸੀ।
ਅੱਛਾ।
ਤੇ ਉਹ ਭੂਆ ਕੋਲੇ ਆਈ, ਕਹਿੰਦੀ ਹਰਦਮਾ ਕੇ ਵਗ ਗਿਆ।
ਹਾਂ।
ਉੱਥੇ ਵੀ ਕਹਿੰਦੀ ਇਹ ਤਾਂ ਕੰਮ ਮਾੜਾ ਕਰਿਆ।
ਅੱਛਾ।
ਵੀ ਉਹਨਾਂ ਨੇ ਉਲਾਂਭਾ ਦਿੱਤਾ।
ਹਾਂ, ਹਾਂ।
ਪਤਾ ਨਹੀਂ ਕਿਵੇਂ ਦੀ ਕਿਵੇਂ ਰਿਸ਼ਤੇਦਾਰੀ ਸੀ, ਬਾਣੀਆਂ।
ਹਾਂ, ਵੀ ਜਿਨ੍ਹਾਂ ਨੇ ਸਾਕ ਕਰਾਇਆ ਸੀ। ਠੀਕ ਹੈ। ਤੇ ਨਾ ਉਹ ਚਿੱਟੀ ਪੱਗ ਵਾਲੀ ਆਪਣੀ ਗੱਲ ਵਿੱਚ ਰਹਿ ਗਈ, ਫਿਰ ਚਿੱਟੀ ਪੱਗ ਦਾ ਕੀ ਬਣਿਆ?
ਫਿਰ ਕਿਸੇ ਕਹਿੰਦੇ ਹੋਰ ਬਰਾਤੀ ਦੀ ਬੰਨ੍ਹੀ ਲਾਹ ਕੇ।
ਅੱਛਾ।
ਵੀ ਕਿਸੇ ਨੇ ਟੋਕਤਾ ਸੀਗਾ ਉਹ, ਹਨਾ?
ਟੋਕਤਾ, ਕਹਿੰਦਾ
ਚਿੱਟੀ ਤਾਂ ਫਿਰ ਵਿਆਹ 'ਚ ਤਾਂ ਮਾੜੀ ਹੁੰਦੀ ਆ, ਹੋਰ। ਚਿੱਟੀ ਪੱਗ ਤਾਂ।
ਅਖੇ ਤੂੰ ਤਾਂ ਅੱਜ ਹੀ ਰੰਡਾ ਹੋ ਗਿਆ, ਫੇਰ ਕਹਿੰਦਾ ਪੱਗ ਲਾਹੋ ਮੇਰੀ।
ਅੱਛਾ, ਅੱਗੇ ਕਿੰਨੀ ਭੋਲੀ ਦੁਨੀਆ ਹੁੰਦੀ ਸੀ, ਹਨਾ?
ਹਾਂ, ਦੁੱਧ ਘਿਓ ਘਰੇ ਹੀ ਖਾਂਦੀ।
ਹਾਂ।
ਡੇਅਰੀ ਨਹੀਂ ਸੀ, ਡੱਬਾ ਨਹੀਂ ਸੀਗੀ, ਬਸ ਰਿੜਕਣਾ ਦੇ ਰਿੜਕਣੇ ਘਿਓ ਦੇ ਪਏ ਹੁੰਦੇ, ਅੱਗੇ ਤਾਂ ਬਾਹਲੇ।
ਤੇ ਫਿਰ ਉਹ ਖਾਣ ਪੀਣ ਵੀ ਮੰਨ ਲਾ ਕੰਮ ਵੀ, ਖੁਰਾਕਾਂ ਵੀ ਕੰਮ ਆਉਂਦੀਆਂ ਸੀਗੀਆਂ ਕਰਦੀਆਂ।
ਪੁਰਾਣੀਆਂ ਗੱਲਾਂ ਦੱਸਦੀਆਂ, ਭੂਆ ਦੀਆਂ ਦੱਸੀਆਂ ਨੇ ਕੁਛ ਬਾਪੂ ਦੀਆਂ।
ਹਾਂ, ਹਾਂ।
ਤੇ ਭੂਆ ਦੱਸਦੀ ਹੁੰਦੀ, ਕਹਿੰਦੀ ਵੀਰਵਾਰ ਦੀ ਥਿਆਈ ਰੱਖਦੇ, ਘੁਮਿਆਰਾਂ ਦਾ ਵਿਹੜਾ ਸੀ।
ਅੱਛਾ।
ਕਹਿੰਦੀ ਕੋਈ ਆਏ ਨਾ, ਹੁਣ ਤਾਂ ਕਹਿੰਦੀ ਕੋਈ ਪਲਾ ਦੁੱਧ ਦਾ ਨਹੀਂ ਦਿੰਦੀ।
ਹਾਂ।
ਤੇ ਕਿਰਕ ਜਮਾਂ ਨਹੀਂ ਮੰਨਦੀ ਸੀ, ਸਣੇ ਮਲਿਆਈ ਵੰਡ ਵੰਡ ਕੇ। ਹਾਂ, ਜੱਗ ਭਰ ਭਰ। ਉਹ ਕਹਿੰਦੇ
ਅੱਗੇ ਤਾਂ ਮੈਂ ਦੁੱਧ ਕੇ ਵੀ ਬਾਹਲਾ ਸੀ, ਦੇਣਾ ਹੀ ਸੀ, ਹੁਣ ਕਿੱਥੋਂ ਦੇ?
ਹੁਣ ਕਿਸੇ ਨੂੰ ਕੀ ਦੇਈਏ?
ਸਹੀ ਗੱਲ ਹੈ।
ਹੁਣ ਤਾਂ ਇਹਨੂੰ ਕੱਪੀਆਂ ਚਾਹ ਦਿੰਦੇ ਆ। ਬਾਟੀਆਂ ਬਾਟੀਆਂ ਪਰਾਂ, ਬਾਟੀਆਂ ਨਹੀਂ ਪਰਾਂ ਧਰਤੀ।
ਬਾਟੀਆਂ ਦਾ ਰਿਵਾਜ ਹੀ ਨਹੀਂ ਰਿਹਾ ਬਸ। ਆਈ ਹਨਾ?
ਉਹ ਤਾਰਾ ਕਿਹਨੂੰ ਦਿਸਣੋਂ ਹਟਿਆ ਸੀ? ਬਾਪੂ ਨੂੰ, ਦਾਦੇ ਨੂੰ ਕਿ ਭੂਆ ਨੂੰ ਦਿਸਣੋਂ ਹਟਿਆ ਸੀ? ਕਹਿੰਦੇ ਧਰੂ ਤਾਰਾ ਦਿਸਣੋਂ ਹਟ ਗਿਆ ਸੀ ਭਾਈ ਅੱਗੇ।
ਦਾਦੇ ਨੂੰ।
ਰੋਜ਼ ਦੇਖਦਾ ਹੁੰਦਾ, ਦੇਖ।
ਦਾਦੇ ਨੂੰ ਦਿਸਣੋਂ ਹਟ ਗਿਆ, ਕਹਿੰਦਾ ਵੀ ਭਾਨੋ, ਇੱਕ ਮਹੀਨਾ ਰਹਿ ਗਿਆ ਮੇਰਾ।
ਉਹ ਹੈ ਭੂਆ ਦੱਸਦਾ ਸੀ ਆਪਣੀ ਨੂੰ, ਹਨਾ?
ਤੇ ਕਿ ਮਗਰ ਮੂਹਰੇ ਅਸੀਂ ਕੜਪ ਦੇ ਭਰੇ ਲਈ ਆਈਏ।
ਕਹਿੰਦੀ ਬਾਪੂ ਤੈਨੂੰ ਕੀ ਪਤਾ? ਕਹਿੰਦਾ ਨਾ ਭਈ ਮੈਂ ਤਾਂ ਧਰੂ ਤਾਰਾ ਦਿਸਣੋਂ ਹਟ ਗਿਆ ਤੇ ਬਸ ਕਹਿੰਦਾ ਮੇਰੀ ਮੌਤ ਹੋ ਗਈ ਇੱਕ ਮਹੀਨੇ ਨੂੰ ਤਾਂ।
ਅੱਛਾ।
ਇਹ ਵੀ ਤੇਰੀ ਭੂਆ, ਆਪਣੀ ਭੂਆ ਦੱਸਦੀ ਸੀ।
ਲੈ ਲੈ ਭੂਆ
ਤੇ ਫਿਰ ਕਹਿੰਦੀ ਮਹੀਨੇ ਤੋਂ ਲੈਟਰੀਆਂ ਲੱਗੀਆਂ ਤੇ ਲੈਟਰੀਆਂ ਲੱਗ ਕੇ ਮੁੱਕ ਗਈਆਂ।
ਇਹ ਮਗਰ ਦੇਖ ਲਾ।
ਤੁਹਾਡੇ ਦਾਦਾ ਜੀ ਹੈ?
ਹਾਂ, ਦਾਦਾ ਜੀ ਸਾਡੇ।
ਠੀਕ ਹੈ। ਇਹ ਵੀ ਗਿਆਨ ਹੁੰਦਾ ਸੀ ਅੱਗੇ ਮੰਮੀ, ਮਰਨ ਜੰਮਣ ਦਾ ਪੂਰਾ ਗਿਆਨ ਹੁੰਦਾ ਸੀ।
ਤੇਰੀ ਮਾਂ ਵੀ ਕਹਿੰਦੀ ਤਿੱਗੜ ਚੜ੍ਹ ਗਿਆ, ਉਹ ਇੱਕ ਹੋਰ ਮੰਜਾ ਸਾਹਿਬ ਚੜ੍ਹ ਗਿਆ, ਮੈਨੂੰ ਤਾਂ ਆਪ ਕੋਈ
ਹਾਂ, ਪਤਾ ਨਹੀਂ ਲੱਗਦਾ।
ਖਿੱਤੀ ਚੜ੍ਹ ਗਈ, ਮੈਂ ਕਿਹਾ ਮੈਨੂੰ ਤਾਂ ਨੀ ਪਤਾ ਖਿੱਤੀ ਕਦੋਂ
ਖਿੱਤੀ ਨੌ ਹਾੜ, ਨੌ ਹਾੜ ਨੂੰ ਚੜ੍ਹ ਜਾਂਦੀ ਆ।
ਅੱਛਾ।
ਤੜਕੇ ਵੇਲੇ ਮੈਂ ਦੇਖਦੀ ਹੁੰਦੀ ਹਾਂ, ਹੁਣ ਨਿੱਤ ਦੇ ਬੱਦਲ ਨੇ।
ਆ ਜਿਵੇਂ ਇੱਕ ਮੰਜੀ ਸਾਹਿਬ ਤਾਂ ਅਸੀਂ ਵੀ ਸਿੱਖੇ ਹੋਏ ਆ, ਉਹ ਤਾਂ ਨਿੱਕੇ ਹੁੰਦਿਆਂ ਤੋਂ ਦੇਖਦੇ ਹੁੰਦੇ।
ਉਹ ਹੁੰਦੇ ਨੇ ਇੱਕ ਚਾਰ ਤਾਰੇ ਜਿਹੇ ਹੁੰਦੇ, ਉਹਨੂੰ ਮੰਜੀ ਸਾਹਿਬ ਕਹਿ ਦਿੰਦੇ ਨੇ, ਲੰਬੇ ਲੰਬੇ ਹੁੰਦੇ ਨੇ ਦੇਖ।
ਹਾਂ।
ਬਈ ਇਹੋ ਜਿਹੇ
ਕਿਹੇ ਜਿਹੇ ਯੁੱਗ ਹੋ ਹੋ ਕੇ ਗਏ ਹਨਾ।
ਅੱਗੇ ਤਾਂ ਸਾਰਾ ਕੁਝ ਜਾਣਦੇ ਸੀ, ਹੁਣ ਤਾਂ ਬਹੁਤ ਘੱਟ ਪਤਾ ਲੱਗਦਾ। ਅੱਗੇ ਤਾਂ ਬਾਹਲੇ ਸਿਆਣੇ ਸੀ ਬੰਦੇ, ਬੁੜੀਆਂ ਸਿਆਣੇ ਵੱਡੇ।
ਤੇ ਇੱਕ ਉਹ ਵਿਆਹ ਸੀ ਜਿਹੜੇ ਤਿੰਨ ਤਿੰਨ ਦਿਨ ਵੀ ਮਤਲਬ ਬਰਾਤ ਹੀ ਜਾ ਕੇ ਬੈਠੇ ਰਹਿੰਦੇ, ਊਂ ਵੀ 5-6 ਦਿਨ ਵਧੀਆ ਵਿਆਹ ਚੱਲੀ ਜਾਂਦਾ ਹਨਾ, ਕੋਈ ਮੰਨ ਲਾ ਰੌਲਾ ਗੱਪਾ ਨਹੀਂ ਹੁੰਦਾ ਸੀ ਇੰਨਾ।
ਰਾਤ ਜੀ ਬਸ।
ਹਾਂ।
ਹੁਣ ਤਾਂ ਸਾਰਾ ਕੁਛ ਵਿਆਹ ਹੀ ਇੱਕ ਰੱਖਤਾ।
ਹਾਂ, ਇੱਕ ਦਿਨ ਦਾ।
ਇੱਕ ਦਿਨ ਦਾ ਹੀ ਵਿਆਹ।
ਇੱਕ ਦਿਨ ਦਾ ਵਿਆਹ ਹੁੰਦਾ ਹੈ। ਤੇ ਉਹੀ ਮੰਮੀ ਵੀ ਕਿੰਨਾ ਖਰਚਾ ਖਿੱਚ ਕੇ ਲੈ ਜਾਂਦਾ ਇੱਕ ਦਿਨ ਦਾ ਵਿਆਹ ਵੀ।
ਉਹ ਨਹੀਂ, ਖਰਚਾ ਤਾਂ ਵੱਧ
ਹਾਂ।
ਹੁਣ ਇੱਕ ਦਿਨ ਦਾ 8 ਲੱਖ ਆ ਜਾਂਦਾ ਖਰਚਾ, ਰੋਟੀ ਦਾ।
ਹਾਂ, ਵੀ ਕਿਉਂ?
ਭਰ ਕੇ ਲੈ ਜਾਂਦੇ, ਬਰਾਤੀ ਆਏ ਖਾਈ ਜਾਂਦੇ।
ਹਾਂ।
ਦੇਖ ਲੈ ਹਨਾ, ਇਹ ਸਮੇਂ।
ਤੇ ਕਦੇ ਹੁਣ ਵਾਲੇ ਵਿਆਹਾਂ ਚ ਆਏਂ ਬਹਿ ਕੇ ਕਿਸੇ ਨੇ ਲੱਡੂ ਖਾਧੇ ਹੀ ਨਹੀਂ ਹੋਣੇ। ਕਿਉਂ ਹੁਣ?
ਵੀ ਉਦੋਂ ਸਮੇਂ ਦੀ ਗੱਲ ਸੀ, ਜਿਵੇਂ ਅਸੀਂ ਵਿਆਹ ਗਏ ਸੀ ਗੇਲੀ।
ਅੱਛਾ।
ਉਦੋਂ ਜੇ ਫੜਾਉਂਦੇ ਹੁੰਦੇ, ਵੋਟੇ ਲੈ ਕੇ ਆਉਂਦੇ।
ਵੋਟੇ ਲੈ ਕੇ, ਹੁਣ ਤਾਂ ਕੋਈ ਨਹੀਂ ਕਿਸੇ ਨੂੰ ਫੜਾਉਂਦਾ।
ਨਾ, ਹੁਣ ਟਾਈਮ ਹੀ ਐਂ ਲੰਘ ਜਾਂਦਾ ਹੈ। ਸਵੇਰੇ ਭੱਜ ਭੱਜ, ਹਾਂ, 1-1:30 ਵਜਾ ਦਿੰਦੇ ਤਿਆਰ ਹੁੰਦੇ।
ਵੱਡੇ ਤੜਕੇ ਚਾਹ
ਹਾਂ, ਹਾਂ।
ਫਿਰ ਬਰਾਤ ਵਗ ਜਾਂਦੀ ਆ, ਫਿਰ ਉਹ ਬਸ ਤਿਆਰੀਆਂ ਹੀ।
ਬੱਸ ਕਰਾਉਂਦੇ, ਬੱਸ 'ਚ ਬਹਿ ਜਾਂਦੀ ਬਰਾਤ।
ਹਾਂ।
ਹੁਣ ਹਰ ਇੱਕ ਕੋਲੇ ਆਪਣੋ ਆਪਣੀ ਗੱਡੀ, ਆਪਣਾ ਆਪਣੇ ਪਰਿਵਾਰ ਆਪਦੀ ਗੱਡੀ 'ਚ ਜਾਂਦਾ।
ਹਾਂ, ਹੁਣ ਤਾਂ ਕੁਛ ਨਹੀਂ।
ਬੱਸ 'ਚ।
ਬੱਸ 'ਚ ਗਈ।
ਹੋਰ।
ਸਾਡੀ ਜੱਟ ਤਾਂ ਬੱਸ 'ਚ ਗਈ ਸੀ।
ਅੱਛਾ, ਬੱਸ ਕਰਾ ਕੇ ਲਗਾਏ?
ਬੱਸ 'ਚ, ਸਾਰੀ ਜੰਨ ਬੱਸ 'ਚ ਗਈ ਸੀ।
ਹੁਣ ਭਾਈ ਬਾਪੂ ਦੇ ਵਿਆਹ ਦੀ ਸਟੋਰੀ ਸਾਰੀ ਸੁਣਾਤੀ।
ਹਾਂ।
ਤੇ ਹੁਣ ਮੈਂ ਆਪਦੇ ਵਿਆਹ ਦੀ ਦੱਸਦੀ ਹਾਂ।
ਅੱਛਾ।
ਵਿਚੋਲੇ ਦਾ ਕੋਰੜਾ ਉਹ ਸੀ, ਕਰੜਾ।
ਹਾਂ।
4 ਵਜੇ ਤਾਂ ਬਰਾਤ ਚੜ੍ਹਾ ਲਈ ਸੀ।
ਹੋਰ। ਅੱਛਾ। 7 ਵਜੇ ਸਾਡੇ ਆਨੰਦ ਹੋ ਗਏ ਸੀਗੇ। ਹੁਣ ਤਾਂ 7 ਵਜੇ।
ਹਾਂ, 7 ਵਜੇ ਤਾਂ ਹੁਣ ਉਹ ਤਾਂ ਆਨੰਦ ਕਰ ਦਿੰਦੇ ਆ ਜਿਹੜੇ ਦੁਬਾਰੇ ਮੰਨ ਲਾ ਉਹ ਕਰਨ ਦਾ, ਨਹੀਂ ਤਾਂ 1-1 ਵਜਾ ਦਿੰਦੇ ਆ ਆਨੰਦਾਂ ਨੂੰ।
ਸਾਡੇ ਆਨੰਦ 7 ਵਜੇ ਹੋ ਗਏ ਸੀ।
ਅੱਛਾ।
ਹਾਂ, ਤੇ ਮੇਰੀ ਸੱਸ ਬੋਲਦੀ ਹੈ, ਕਹਿੰਦੀ ਮੇਰੇ ਮੁੰਡੇ ਬਾਹਲੇ ਸੋਹਣੇ ਸੀ, ਅਖੇ ਪੁੱਠੇ ਡਿੱਗ ਪਏ ਖਾਰੇ ਵਾਲੇ। ਮਾਂ ਪੁੱਠੇ ਡਿੱਗ ਕੇ ਧੌਣ ਤੁੜਾਉਣੀ ਸੀ।
ਸਹੀ ਗੱਲ ਹੈ।
ਤੇ ਭਾਈ ਅੱਗੇ ਤਾਂ ਕਿਸਮਤ ਪੁੜੀ ਹੁੰਦੀ, ਬਲੇਟ ਬਲੇਟ ਨੰਦਾਂ ਤੇ ਧਰ ਦਿੰਦੇ।
ਹਾਂ, ਹਨਾ, ਫੁਲਕਾਰੀ ਚ ਬਸ।
ਤੇ ਉਹ ਆ ਫਿਰ ਕੀ, ਦੋੜਾ ਲਾਤਾ ਸਾਨੂੰ, ਡਰਾਈਵਰ ਕੋਲ ਸੀਟ ਹੁੰਦੀ ਆ ਜਿਹੜੀ ਤਿੰਨ ਵਾਲੀ।
ਅੱਛਾ।
ਸਾਨੂੰ ਉਹ ਤੇ ਬਹਾਤਾ ਤੇ ਉਹ ਅਸੀਂ ਇੱਕ ਸਾਈਡ ਤੇ ਬਹਿ ਗਈਆਂ ਤੇ ਕੋਲੇ ਤਾਈ ਬਹਿ ਗਈ ਜਗੀਰੋ।
ਅੱਛਾ, ਅੱਛਾ।
ਨੈਣ ਵੀ ਆਈ ਸੀ ਉਦੋਂ ਤਾਂ।
ਹਾਂ, ਨੈਣ ਫਿਰ ਟੇਢੀ ਸੀਟ ਤੇ ਬਹਿ
ਸਾਡੀ ਤਾਈ। ਨੈਣ ਵੀ ਆਉਂਦੀ ਸੀਗੀ ਸਾਡੇ।
ਅੱਛਾ, ਤੇ ਮਗਰ ਦੋੜਾ ਪਾਤਾ।
ਮਗਰ ਦੋੜਾ ਪਾਤਾ।
ਸੀਟ ਦੇ ਮਗਰ।
ਬਰਾਤ।
ਬਹਾ ਲਿਆ।
ਨੈਣ ਆਈ, ਇੱਕ ਰਾਤ ਰਹੀ ਸਾਡੇ।
ਬਰਾਤ ਪਿੱਛੇ ਹੋਈ।
ਹੁਣ ਤਾਂ ਨੈਣ ਨੂੰ ਤਾਂ ਚੱਕ।
ਫਿਰ ਭਾਈ ਇਹੋ ਜਿਹੇ ਥਾਂ 'ਚ ਤਾਰਿਆ।
ਤਾਈ ਆਈ ਸੀ।
ਤੇ ਰਕਾਬੀ ਸੀ ਪੀੜ੍ਹੀ, ਜਮਾਂ ਘਰ ਮਸਾਂ ਹੀ ਲਿਆ।
ਇੰਨੀ ਦੂਰ ਕਿੱਥੇ ਤਾਰ ਲਿਆ?
ਉੱਥੇ ਤਾਰਿਆ ਨਹੀਂ, ਗੌੜਾਂ ਦੇ ਬਾਹਰ ਤੇ।
ਜਾਂਦੀ ਸੀ ਬੱਸ ਤਾਂ ਆਪਣੇ ਅੰਦਰੇ ਘਰਾਂ 'ਚ।
ਅੱਛਾ।
ਭੀੜੀ ਗਲੀ ਸੀਗੀ, ਚਿੱਕੜ, ਮੀਂਹ ਪੈ ਗਿਆ ਸੀ, ਪਤਾ ਨਹੀਂ ਭੈਣੇ ਕਿਵੇਂ, ਬਾਹਲਾ ਚਿੱਕੜ ਹੋ ਗਿਆ ਤੇ ਗਾਹਾਂ ਤੇ ਬੱਸ ਜਾਂਦੀ ਸੀ।
ਤੇ ਗੌੜਾਂ ਦਾ ਉਹ ਵੱਜਦਾ ਹੁੰਦਾ ਬਾੜਾ, ਉੱਥੇ ਤਾਰ ਲਿਆ, ਉੱਥੇ ਰੋੜੇ ਇੱਟਾਂ ਬਸ ਐਂ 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 ਹੁੰਦੇ ਗਏ।
ਅੱਛਾ।
ਇਹੋ ਜਿਹਾ।
ਤੇ ਫਿਰ ਮੰਮੀ, ਦਿਸਦਾ ਸੀ ਕੁਛ ਕਿ ਦਿਸਦਾ ਹੀ ਨਹੀਂ ਸੀ? ਘੁੰਡ ਕੱਢਿਆ ਸੀ?
ਹਾਂ, ਤਾਂ ਐਂ ਜੇ ਕਰ ਲਿਆ। ਅੱਛਾ। ਹਾਂ ਜਾ, ਵਾਹਵਾ ਸੁੱਤਾ ਹੋ ਗਿਆ ਸੀ, ਨੇਰਾ ਜਿਹਾ।
ਅੱਛਾ।
ਹੁਣ ਉਹ ਅੱਗੇ ਕਿਹੜਾ ਮੂਵੀਆਂ ਸੀ, ਨਹੀਂ ਤਾਂ ਮੂਵੀਆਂ ਦੇਖ।
ਹਾਂ, ਹਨਾ, ਗੱਲਾਂ ਤੋਂ ਹੀ ਐਂ ਲੱਗਦਾ ਵੀ ਦੇਖ ਹੀ ਲਿਆ, ਹਨਾ।
ਹੁਣ ਤਾਂ ਵਿਆਹ ਕਿੰਨੇ ਦਾ ਹੁੰਦਾ? ਸਾਡਾ ਵਿਆਹ ਤਾਂ ਸਾਰਾ 22,000 ਚ ਹੋ ਗਿਆ ਸੀ।
ਅੱਛਾ, ਵੇਖ ਲੈ ਹਨਾ, ਭਲੇ ਵੇਲਿਆਂ ਦੀਆਂ ਗੱਲਾਂ ਇਹ।
ਬਾਹਲੇ ਸਸਤੇ ਸੀ
ਉਹ, ਪਰ 2200 ਹੀ ਮਸਾਂ ਜੁੜਦਾ।
ਉਦੋਂ ਆਹੀ ਟਾਈਮ ਹੁੰਦੇ ਸੀ।
1500 ਸੀ ਆਪਣੇ ਵਿਆਹ ਵੇਲੇ।
ਆਪਣੇ ਵਿਆਹ ਨੂੰ ਤਾਂ 700 ਨੂੰ ਸੀ।
ਪਤਾ ਨਹੀਂ 700, ਹਾਂ ਸੱਚ, ਪਾਲਾਂ ਦਾ ਵਿਆਹ ਵੇਲੇ ਸੀ 1500।
ਹਾਂ, ਹਾਂ।
700 ਨੂੰ ਤੋਲਾ ਸੀ, ਦੇਖ ਲੈ। ਹੁਣ ਜਿਹੜਾ ਲੱਖ ਦੇ ਤੋਲਾ ਵਗ ਗਿਆ।
ਲੱਖ ਤੇ ਜਮਾ, ਹਾਂ।
ਫਸਲਾਂ ਵੀ ਮਹਿੰਗੀਆਂ ਨੇ।
ਹਾਂ, ਬਸ ਉਹੀ ਵਧੀ ਜਾਂਦੀ ਉਵੇਂ ਉਵੇਂ ਮਹਿੰਗਾਈ।
ਕੁਛ ਜਾਣਦਾ ਸੀ, ਅੱਡੇ ਭੋਲੇ ਹੁੰਦੇ।
ਪੰਜ ਪੰਜ ਤਾਂ ਬੇਬੇ ਨੇ ਆਪਾਂ ਨੂੰ ਮੋਹਰਾਂ
ਪੋਤੇ ਨੂੰ ਹਜੇ ਮੇਰੇ ਨੂੰ ਪੰਜਵਾਂ ਸਾਲ ਚੱਲੀ ਜਾਂਦਾ, ਕੱਲ੍ਹ ਚੇਪੀ ਲਈ ਫਿਰੇ।
ਹਾਂ।
ਮੈਂ ਕਿਹਾ, ਪੁੱਤ, ਇਹ ਕਿਸੇ ਕਾਪੀ ਕਿਤਾਬ ਤੇ ਕੰਮ ਆ ਜੂ, ਇੱਥੇ ਕਿਉਂ ਵਲੇਟੀ ਜਾਂਦਾ ਕੁੰਡੇ ਤੇ? ਕਹਿੰਦਾ, ਬਾਹਲੀਆਂ ਟੈਨਸ਼ਨਾਂ ਜਿਹੀਆਂ ਨਾ ਕਰਿਆ ਕਰ, ਬਾਂਹ ਤਾਂ ਅੱਗੇ ਨਹੀਂ ਠੀਕ।
ਅੱਛਾ।
ਮੈਨੂੰ ਐਂ ਸੁਣਾਇਆ।
ਟੈਨਸ਼ਨ ਕਿਉਂ ਕਰਦੀ ਹੁੰਦੀ ਆ? ਕਹਿੰਦਾ, ਤਾਂਹੀਓ ਤਾਂ ਤੇਰੀ ਬਾਂਹ ਦੁਖੀ ਜਾਂਦੀ ਆ।
ਆਇਆ।
ਇਹ ਕਹਿੰਦਾ ਕੁਛ ਨਹੀਂ ਖਰਾਬ ਹੁੰਦਾ, ਇਹਨੂੰ ਮੈਂ ਕੁੰਡੇ ਤੋਂ ਲਾਹ ਲੂੰਗਾ।
ਮੈਂ ਜਾਣ ਕੇ ਕਹਿ ਦਿੰਦੀ ਆ, ਅੱਜ ਮੈਨੂੰ ਤਾਂ ਸ਼ੇਰ ਖਾਊਗਾ, ਤੂੰ ਮੈਨੂੰ ਬੋਲ ਮਾਰ ਦੀ ਬਸ, ਜਿੱਦਾਂ ਸ਼ੇਰ ਆ ਗਿਆ, ਬਸ ਮੈਂ ਉਹਦੀ ਧੌਣ ਵੜ ਦੂੰ, ਬੇਬੇ ਤੈਨੂੰ ਸ਼ੇਰ ਨੂੰ ਜਮਾਂ ਨਹੀਂ ਖਾਣ ਦਿੰਦਾ। ਮੈਂ ਖਾਇਆ ਨਾ ਜਦੋਂ, ਆਏਂ ਤੈਨੂੰ ਸ਼ੇਰ ਕਿਵੇਂ ਖਾ ਜੂ, ਪਰ ਬਾਹਲੀ ਹਾਸੀ ਆਉਂਦਾ ਮੈਨੂੰ ਤਾਂ।
ਹਾਂ।
ਹੋਰ ਭਾਈ ਦੇਖੀ, ਇੱਕ ਗੱਲ ਮੇਰੇ ਹੋਰ ਯਾਦ ਆ ਗਈ। ਹਾਂ। ਅਖੇ ਬੁੜੀ ਦਾ ਭਰਾ ਫੌਜਾ, ਫੌਜਾ, ਫੌਜਾ। ਮੈਂ ਆਖਿਆ, ਬੁੜੀ ਤਾਂ ਕਰਮਾਂ ਵਾਲੀ ਆ, ਭਰਾ ਫੌਜੀ ਆ।
ਹਾਂ।
ਤੇ ਜਦੋਂ ਮੈਂ ਹੌਲੀ ਹੌਲੀ ਦੇਖ ਨਾ ਲਵਾਂ, ਬਾਈ ਬਾਈ ਜੇ ਕਰਦੀ ਸੀ।
ਆਪਣੀ ਦਾਦੀ?
ਹਾਂ।
ਅੱਛਾ।
ਮੇਰੀ ਸੱਸ।
ਹਾਂ, ਹਾਂ,
ਕਿ ਹਾਂ ਬਾਈ, ਲੈ ਦੇਖੀ ਬਾਈ, ਅਖੇ ਬਾਈ ਨੇ ਵਧਾਈਆਂ ਦਿੱਤੀਆਂ, ਵਧਾਈਆਂ ਕਿ ਭਾਈ ਮੁੰਡੇ ਵਿਆਹ ਲਏ, ਵਧੀਆ ਹੋ ਗਿਆ। ਮੈਂ ਮਾੜਾ ਜਿਹਾ ਪੱਲਾ ਚੱਕ ਕੇ ਦੇਖ, ਗਾਹਾਂ ਬੁੜੀ ਦੇ ਭਰਾ ਨੇ ਐਡੀ ਧੋਤੀ ਚੱਕੀ, ਮੈਂ ਕਿਹਾ ਇਹਦੇ ਪੈਂਟ ਤਾਂ ਪਾਈ।
ਵੀ ਫੌਜੀ ਹੈ, ਪੈਂਟ ਤਾਂ ਪਾਈ ਨਹੀਂ ਹੈ।
ਮੈਂ ਤਾਂ ਜਾ ਕੇ ਉੱਥੇ ਵੀ ਦੱਸਿਆ, ਮੈਂ ਕਿਹਾ ਉਹ ਫੌਜੀ ਨਹੀਂ ਹੈਗਾ, ਉਹ ਤਾਂ ਵੀ ਅਨਪੜ੍ਹ ਹੀ ਆ।
ਨਾ।
ਫਿਰ ਕਹਿੰਦੇ ਹਾਂ ਭਾਈ, ਫੌਜੀ ਦਾ ਕਾਹਨੂੰ ਆ ਉਹ।
ਨਾਂ ਹੀ ਫੌਜਾ ਹੈ।
ਨਾਂ ਫੌਜਾ ਸੀ।
ਹਾਂ, ਅੱਗੇ ਹਨਾ ਆਈਂ ਨਾਂ ਰੱਖ ਲੈਂਦੇ ਬਸ। ਸਹੀ ਗੱਲ ਹੈ, ਇਹ ਗੱਲਾਂ ਕੁਛ ਵਧੀਆ ਲੱਗੀਆਂ ਪੁਰਾਣੇ ਸਮਿਆਂ ਦੀਆਂ ਹਨਾ। ਤੇ ਹੁਣ ਆਪਾਂ ਬਾਕੀ ਗੱਲਾਂ ਰੋਜ਼ ਸੁਣਾਇਆ ਕਰਾਂਗੇ।
ਬਾਕੀ ਗੱਲਾਂ ਭਾਈ
ਹਾਂ, ਤੇ ਜੁੜੇ ਰਹਿਣ ਚੈਨਲ ਦੇ ਨਾਲ ਸਾਰੇ, ਵੀਡੀਓ ਨੂੰ ਦੇਖਿਆ ਕਰਨ ਹਨਾ।
ਲਾਈਕ ਸ਼ੇਅਰ ਜ਼ਰੂਰ ਕਰਿਓ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਭਾਈ, ਅੱਧ ਵਿਚਾਲੇ ਨਹੀਂ ਛੱਡਣਾ।
ਹਾਂ, ਤੇ ਨਾਲੇ
ਭਾਈ, ਇਹ ਸਿੱਖੀ ਹੋਈ ਆ ਭਾਈ।
ਹਾਂ।
ਮੇਰੇ ਵੱਲੋਂ ਵੀ ਕਮੈਂਟ, ਸ਼ੇਅਰ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਆ ਕਰੋ ਤੇ ਛੇਤੀ ਤੋਂ ਛੇਤੀ ਵੀਡੀਓ ਚੜ੍ਹਾ ਦਿਓ। ਪਹਿਲੇ ਦਿਨ ਦੀ ਵੀਡੀਓ ਜਮਾਂ ਐ ਧਰਮੀ ਆ।
ਹਾਂ, ਸਹੀ ਗੱਲ ਹੈ। ਵਧੀਆ।
ਸਮੇਂ ਲੰਘੇ।
ਹਾਂ, ਸਮੇਂ ਲੰਘਿਆਂ ਦੀਆਂ, ਸਹੀ ਗੱਲ ਹੈ। ਤੇ ਰੋਜ਼ ਆਪਾਂ ਕੋਈ ਨਾ ਕੋਈ ਪੁਰਾਣੇ ਸਮੇਂ ਦੀ ਜ਼ਰੂਰ ਗੱਲ ਕਰਿਆ ਕਰਾਂਗੇ।
ਵੀਡੀਓ ਰੋਜ਼ ਪਾਇਆ ਕਰਾਂਗੇ। ਹਾਂ। ਸ਼ੇਅਰ ਜ਼ਰੂਰ।
ਹਾਂ, ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।